ਕਾਮੇਡੀ ਕਿੰਗ, ਹਾਸਿਆਂ ਦੇ ਬਾਦਸ਼ਾਹ Jaswinderbhalla ਨੂੰ ਅੱਜ ਅੰਤਿਮ ਵਿਦਾਇਗੀ ਦਿੱਤੀ ਜਾਏਗੀ। ਉਹਨਾਂ ਦੀਆਂ ਅੰਤਿਮ ਰਸਮਾਂ ਸ਼ੁਰੂ ਹੋ ਚੁੱਕੀਆਂ ਨੇ। ਵੱਡੇ ਵੱਡੇ ਸਟਾਰ ਉਹਨਾਂ ਨੂੰ ਅੰਤਿਮ ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਪਹੁੰਚ ਰਹੇ ਨੇ। ਮੋਹਾਲੀ ਦੇ ਬਲੌਂਗੀ ਦੇ ਵਿੱਚ ਇੱਕ ਵਜੇ ਦਾ ਸਮਾਂ ਰੱਖਿਆ ਗਿਆ, ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। Jaswinderbhalla ਜੋ ਕਿ ਹਾਸ ਕਲਾਕਾਰ ਸੀ, ਜਿਸ ਤਰੀਕੇ ਦੇ ਨਾਲ ਉਹ ਰੋਂਦੇ ਬੰਦੇ ਨੂੰ ਹਸਾਉਣ ਦੀ ਤਾਕਤ ਰੱਖਦੇ ਸੀ, ਜਿਸ ਤਰੀਕੇ ਦੇ ਨਾਲ ਫਿਲਮਾਂ ਦੇ ਵਿੱਚ ਕਾਮੇਡੀ ਕਰਦੇ ਸੀ, ਉਹਨਾਂ ਦੀ ਉਸ ਅਦਾਕਾਰੀ ਨੂੰ ਹਮੇਸ਼ਾ ਲੋਕ ਜਿਉਂਦੇ ਰੱਖਣਗੇ, ਉਹਨਾਂ ਦੀ ਹਮੇਸ਼ਾ ਅਦਾਕਾਰੀ ਨੂੰ ਯਾਦ ਰੱਖਣਗੇ, ਕਿਉਂਕਿ ਫਿਲਮਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅਦਾਕਾਰੀ ਕੀਤੀ, ਉਹਨਾਂ ਦੇ ਮਨਾਂ ਦੇ ਵਿੱਚ Jaswinderbhalla ਦੀ ਜੋ ਛਾਪ ਸੀ ਉਹ ਕਦੇ ਵੀ ਮਿਟੇਗੀ ਨਹੀਂ। ਪਰ ਅੱਜ Jaswinderbhalla ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਘਰ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਘਰ ਦੇ ਵਿੱਚ ਇਸ ਦੁੱਖ ਨੂੰ ਵੰਡਾਉਣ ਦੇ ਲਈ ਲੋਕ ਪਹੁੰਚ ਰਹੇ ਨੇ, ਫੈਨਸ ਪਹੁੰਚ ਰਹੇ ਨੇ ਤੇ ਅੱਜ ਅੰਤਿਮ ਦਰਸ਼ਨ ਥੋੜੀ ਹੀ ਦੇਰ ਦੇ ਵਿੱਚ ਉਹਨਾਂ ਦੇ ਕਰਵਾਏ ਜਾਣਗੇ, ਜਿੱਥੇ ਜੋ ਫੈਨਸ ਹੋਣਗੇ, ਜੋ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਹੋਣਗੇ ਜਾਂ ਸਾਥੀ ਕਲਾਕਾਰ ਹੋਣਗੇ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ, ਉਹ ਅੰਤਿਮ ਦਰਸ਼ਨ ਕਰਨਗੇ। ਤਾਂ Jaswinderbhalla ਜਿਨ੍ਹਾਂ ਦੀ ਬੀਤੇ ਦਿਨ ਦੇਹਾਂਤ ਹੋ ਜਾਂਦਾ ਹੈ, ਬ੍ਰੇਨ ਸਟ੍ਰੋਕ ਦੇ ਕਾਰਨ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਾਫੀ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ, ਉਹਨਾਂ ਨੂੰ ਬ੍ਰੇਨ ਸਟ੍ਰੋਕ ਆਇਆ ਸੀ, ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਸੀ, ਪਰ ਸਵੇਰੇ ਖਬਰ ਆਂਦੀ ਹੈ ਕਿ Jaswinderbhalla ਜਹਾਨੋਂ ਤੁਰ ਗਏ ਨੇ। ਕਈ ਫਿਲਮਾਂ ਦੇ ਵਿੱਚ ਕੰਮ ਕੀਤਾ, ਕੈਰੀ ਔਨ ਜੱਟਾ ਹੋਵੇ, ਜੱਟ ਐਂਡ ਜੂਲੀਅਟ ਹੋਵੇ, ਮੇਲ ਕਰਾ ਦੇ ਰੱਬਾ ਹੋਵੇ, ਇਸ ਤੋਂ ਇਲਾਵਾ ਕਈ ਫਿਲਮਾਂ। ਜਿਸ ਤਰੀਕੇ ਦੇ ਨਾਲ ਫਿਲਮਾਂ ਦੇ ਵਿੱਚ ਉਹ ਕਾਮੇਡੀ ਕਰਦੇ ਸੀ, ਜੋ ਉਹਨਾਂ ਦੇ ਡਾਇਲੋਗ ਸੀ, ਜਿਸ ਤਰੀਕੇ ਦੇ ਨਾਲ ਲੋਕਾਂ ਦੇ ਹਰਮਨ ਪਿਆਰੇ ਸੀ, ਕਿਉਂਕਿ ਫਿਲਮੀ ਦੁਨੀਆ ਤੋਂ ਇਲਾਵਾ ਹਕੀਕਤ ਦੇ ਵਿੱਚ ਵੀ ਉਹ ਇਸੇ ਤਰੀਕੇ ਦੇ ਨਾਲ ਰਹਿੰਦੇ ਸੀ, ਰੋਂਦੇ ਬੰਦੇ ਨੂੰ ਹਸਾ ਸਕਦੇ ਸੀਗੇ। ਜੋ ਉਹਨਾਂ ਦੇ ਦੋਸਤ ਨੇ ਬਾਲ ਮੁਕੁੰਦ ਸ਼ਰਮਾ ਹੋਣ ਜਾਂ ਫਿਰ ਜਿਨ੍ਹਾਂ ਦੇ ਨਾਲ ਉਹਨਾਂ ਨੇ ਕੰਮ ਕੀਤਾ ਗਿੱਪੀ ਗਰੇਵਾਲ ਹੋਣ, ਪ੍ਰੀਤ ਹਰਪਾਲ ਹੋਣ, ਇਸ ਤੋਂ ਇਲਾਵਾ ਕਈ ਕਲਾਕਾਰ ਹੋਣ, ਜੱਸੀ ਗਿੱਲ ਹੋਣ, ਉਹ ਉੱਥੇ ਘਰ ਪਹੁੰਚੇ ਸਨ ਜਦੋਂ ਉਹਨਾਂ ਨੇ ਕਿਹਾ ਕਿ ਸਾਡੇ ਲਈ ਇੱਦਾਂ ਦਾ ਘਾਟਾ ਹੈ ਜੋ ਕਦੇ ਪੂਰਾ ਨਹੀਂ ਹੋ ਸਕਦਾ, ਕਿਉਂਕਿ ਸਾਡੇ ਪਿਓ ਵਰਗੇ ਸੀਗੇ, ਸਾਨੂੰ ਜਿਸ ਤਰੀਕੇ ਦੇ ਨਾਲ ਫਿਲਮਾਂ ਦੇ ਵਿੱਚ ਕੰਮ ਸਿਖਾਉਂਦੇ ਸੀ, ਕੁਝ ਗਲਤੀ ਹੋ ਜਾਂਦੀ ਸੀ, ਉਹਨਾਂ ਦਾ ਜਿਸ ਤਰੀਕੇ ਦਾ ਸੁਭਾਅ ਸੀ ਕਿ ਇਸ ਚੀਜ਼ ਨੂੰ ਇੱਦਾਂ ਕਰੋ, ਜਿਸ ਤਰੀਕੇ ਦੇ ਨਾਲ ਉਹ ਫਿਲਮਾਂ ਦੇ ਵਿੱਚ ਹਿਊਮਰ ਐਡ ਕਰਦੇ ਸੀ, ਕਿਉਂਕਿ ਕਾਮੇਡੀ ਕਰਨਾ ਬਹੁਤ ਔਖਾ ਹੈ, ਕਿਸੇ ਨੂੰ ਹਸਾਉਣਾ ਬਹੁਤ ਔਖਾ ਹੈ। ਜਿਸ ਤਰੀਕੇ ਦੇ ਨਾਲ ਆਪਣੀ ਅਦਾਕਾਰੀ ਕਰਦੇ ਸੀ Jaswinderbhalla, ਛਣਕਾਟਾ ਜਦੋਂ ਆਇਆ ਸੀਗਾ ਲੋਕਾਂ ਨੇ ਕਿੰਨਾ ਪਸੰਦ ਕੀਤਾ ਸੀ, ਟੀਵੀ ਤੋਂ ਲੈ ਕੇ ਫਿਲਮਾਂ ਤੱਕ ਅਣਗਿਣਤ ਉਹਨਾਂ ਨੇ ਫਿਲਮਾਂ ਦੇ ਵਿੱਚ ਕੰਮ ਕੀਤਾ ਤੇ ਉਹਨਾਂ ਦੇ ਕੰਮ, ਉਹਨਾਂ ਦੀ ਜਿਸ ਤਰੀਕੇ ਦੇ ਨਾਲ ਕਲਾਕਾਰੀ ਸੀ, ਉਸ ਨੂੰ ਅੱਜ ਹਰ ਕੋਈ ਯਾਦ ਕਰ ਰਿਹਾ, ਹਰ ਕਿਸੇ ਦੀਆਂ ਅੱਖਾਂ ਨਮ ਹੋ ਰਹੀਆਂ ਨੇ। ਇਹ ਘਰ ਦੀਆਂ ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਟੈਂਟ ਲੱਗ ਗਿਆ ਤੇ ਇਹ ਐਂਬੂਲੈਂਸ ਜੋ ਘਰ ਪਹੁੰਚੀ ਹੈ, ਇਸੇ ਐਂਬੂਲੈਂਸ ਦੇ ਵਿੱਚ Jaswinderbhalla ਦੀ ਮ੍ਰਿਤਕ ਦੇਹ ਆਈ ਹੈ। ਕੱਲ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਉਹਨਾਂ ਦੇ ਵਿਦੇਸ਼ ਦੇ ਵਿੱਚ ਜੋ ਧੀ ਨੇ ਉਹ ਆਣਗੇ, ਜੋ ਪੁੱਤ ਨੇ ਉਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਰਿਸ਼ਤੇਦਾਰਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਤੇ ਅੱਜ ਸਮਾਂ ਰੱਖਿਆ ਗਿਆ ਸੀ ਤੇ ਅੱਜ ਮੋਹਾਲੀ ਦੇ ਬਲੌਂਗੀ ਦੇ ਵਿੱਚ ਉਹਨਾਂ ਦਾ ਥੋੜੀ ਹੀ ਦੇਰ ਦੇ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਜਾਵੇਗਾ। ਤਾਂ Jaswinderbhalla ਜਹਾਨੋਂ ਤੁਰ ਗਏ ਨੇ, ਪਰ ਉਹਨਾਂ ਦੀਆਂ ਜੋ ਯਾਦਾਂ ਨੇ, ਉਹਨਾਂ ਦੀ ਜੋ ਕਲਾਕਾਰੀ ਹੈ, ਉਹ ਹਮੇਸ਼ਾ ਹੀ ਜਿਉਂਦਾ ਰਹੇਗੀ। ਤਾਂ Jaswinderbhalla ਜਿਨ੍ਹਾਂ ਨੇ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ, ਛਣਕਾਟਾ ਹੋਵੇ, ਦੁੱਲਾ ਭੱਟੀ ਹੋਵੇ, ਫਿਲਮ ਜਿਹੜੀ ਉਸ ਟਾਈਮ ਤੇ ਕਾਫੀ ਮਸ਼ਹੂਰ ਹੋਈ ਸੀ। Jaswinderbhalla ਜਿਨ੍ਹਾਂ ਦਾ ਜਨਮ ਉੱਨੀ ਸੌ ਸੱਠ ਦੇ ਵਿੱਚ ਹੋਇਆ ਸੀ, ਹਮੇਸ਼ਾ ਆਪਣੀ ਕਲਾਕਾਰੀ ਕਰਕੇ ਜਾਣੇ ਜਾਂਦੇ ਸੀ। ਜਿਸ ਤਰੀਕੇ ਦੇ ਨਾਲ ਉਹ ਆਪਣੇ ਦੋਸਤਾਂ ਦੇ ਨਾਲ ਰਹਿੰਦੇ ਸੀ, ਜੋ ਫਿਲਮੀ ਦੁਨੀਆ ਤੋਂ ਇਲਾਵਾ ਹਕੀਕਤ ਦੀ ਲਾਈਫ ਹੁੰਦੀ ਹੈ, ਇੱਕ ਰੀਅਲ ਲਾਈਫ ਤੇ ਇੱਕ ਰੀਅਲ ਲਾਈਫ ਹੁੰਦੀ ਹੈ। ਰੀਅਲ ਲਾਈਫ ਦੇ ਵਿੱਚ ਵੀ ਉਹ ਇਸੇ ਤਰੀਕੇ ਦੇ ਨਾਲ ਕਾਮੇਡੀ ਕਰਦੇ ਸੀ, ਆਪਣੇ ਦੁੱਖਾਂ ਨੂੰ ਭੁੱਲ ਜਾਂਦੇ ਸੀ। ਹਰ ਕੋਈ ਕਹਿੰਦਾ ਸੀ ਕਿ ਜ਼ਿੰਦਗੀ ਜਿਊਣ ਦੀ ਜੋ ਸਬਕ ਹੈ, ਜ਼ਿੰਦਗੀ ਜਿਊਣ ਦਾ ਤਰੀਕਾ Jaswinderbhalla ਤੋਂ ਸਿੱਖਣਾ ਚਾਹੀਦਾ ਹੈ। Jaswinderbhalla ਜਿਨ੍ਹਾਂ ਨੂੰ ਕਦੇ ਭੁੱਲਿਆ ਨਹੀਂ ਜਾਏਗਾ, ਹਮੇਸ਼ਾ Jaswinderbhalla ਜਿਉਂਦਾ ਰਹਿਣਗੇ। ਕਈ ਫਿਲਮਾਂ ਦੇ ਵਿੱਚ ਹਾਲੇ ਉਹ ਕੰਮ ਕਰਨੀ ਸੀਗੇ, ਪਰ Jaswinderbhalla ਜਿਸ ਤਰੀਕੇ ਦੇ ਨਾਲ ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ, ਹਰ ਕੋਈ ਹੈਰਾਨ ਹੋ ਜਾਂਦਾ ਹੈ। ਉਹਨਾਂ ਦੇ ਫੈਨਸ ਜਿਨ੍ਹਾਂ ਨੂੰ ਸਦਮਾ ਲੱਗਦਾ ਹੈ, ਕਿਉਂਕਿ Jaswinderbhalla ਬਾਰੇ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹ ਇੰਨੇ ਬਿਮਾਰ ਚੱਲ ਰਹੇ ਸੀ। ਬ੍ਰੇਨ ਸਟ੍ਰੋਕ ਉਹਨਾਂ ਨੂੰ ਆਇਆ ਸੀ। ਜੋ ਬਾਲ ਮੁਕੁੰਦ ਸ਼ਰਮਾ ਨੇ, ਉਹਨਾਂ ਨੇ ਦੱਸਿਆ ਕਿ ਡਾਕਟਰਾਂ ਦੇ ਵੱਲੋਂ ਸਾਫ਼ ਤੌਰ ਤੇ ਹੱਥ ਖੜੇ ਕਰ ਦਿੱਤੇ ਜਾਂਦੇ ਨੇ ਕਿ ਹੁਣ ਉਹਨਾਂ ਨੂੰ ਬਚਾਉਣਾ ਔਖਾ ਹੈ। Jaswinderbhalla ਜੋ ਆਪਣੀ ਫਿਲਮੀ ਦੁਨੀਆ ਦੇ ਵਿੱਚ ਇੰਨਾ ਨਾਮ ਖੱਟਿਆ, ਹਾਸ ਕਲਾਕਾਰ ਸੀਗੇ, ਹਾਸਿਆਂ ਦੇ ਬਾਦਸ਼ਾਹ ਉਹਨਾਂ ਨੂੰ ਕਿਹਾ ਜਾਂਦਾ ਸੀ, ਕਾਮੇਡੀ ਕਿੰਗ ਸੀਗੇ। ਤਾਂ Jaswinderbhalla ਦੇ ਇਸ ਵੇਲੇ ਘਰ ਦੇ ਹਾਲਾਤ ਕੀ ਨੇ? ਉਹਨਾਂ ਦੀ ਪਤਨੀ ਹੋਵੇ, ਉਹਨਾਂ ਦੇ ਬੱਚੇ ਹੋਣ, ਉਹਨਾਂ ਦਾ ਖੁਦ ਨੂੰ ਸੰਭਾਲਣਾ ਔਖਾ ਹੋ ਰਿਹਾ ਹੈ। Jaswinderbhalla ਦੇ ਘਰ ਦੀਆਂ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਐਂਬੂਲੈਂਸ ਘਰ ਪਹੁੰਚ ਚੁੱਕੀ ਹੈ ਤੇ ਇਸੇ ਐਂਬੂਲੈਂਸ ਦੇ ਵਿੱਚ ਮ੍ਰਿਤਕ ਦੇਹ ਹੈ Jaswinderbhalla ਦੀ ਤੇ ਅੰਤਿਮ ਰਸਮਾਂ ਸ਼ੁਰੂ ਹੋਣ ਵਾਲੀਆਂ ਨੇ। Jaswinderbhalla ਜੋ ਦੱਸ ਦਈਏ ਕਿ ਉੱਨੀ ਸੌ ਸੱਠ ਦੇ ਵਿੱਚ ਉਹਨਾਂ ਦਾ ਲੁਧਿਆਣਾ ਦੇ ਵਿੱਚ ਜਨਮ ਹੁੰਦਾ ਹੈ, ਫਿਰ ਪੀ ਏ ਯੂ ਦੇ ਵਿੱਚ ਯਾਨੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਪੀ ਐਚ ਡੀ ਕਰਦੇ ਨੇ। ਪ੍ਰੋਫੈਸਰ ਤੋਂ ਕਲਾਕਾਰ ਬਣਨ ਤੱਕ ਦਾ ਸਫ਼ਰ ਉਹਨਾਂ ਨੇ ਤੈਅ ਕੀਤਾ, ਜ਼ਿੰਦਗੀ ਦੇ ਵਿੱਚ ਵੱਡੇ ਮੁਕਾਮ ਹਾਸਲ ਕੀਤੇ। ਹਰ ਕੋਈ ਉਹਨਾਂ ਤੋਂ ਸੀਖ ਲੈਂਦਾ ਸੀ ਕਿ ਕਿਸ ਤਰੀਕੇ ਦੇ ਨਾਲ ਜ਼ਿੰਦਗੀ ਨੂੰ ਜੀਆ ਜਾਵੇ। ਬੀਨੂ ਢਿੱਲੋਂ ਹੋਣ, ਗਿੱਪੀ ਗਰੇਵਾਲ ਹੋਣ, ਉਹਨਾਂ ਦਾ ਤਾਂ ਇਹੀ ਕਹਿਣਾ ਕਿ ਸਾਡੇ ਲਈ ਪਿਓ ਵਾਂਗ ਸੀ, ਸਾਨੂੰ ਪਿਓ ਵਾਂਗ ਸਿੱਖਿਆ ਦਿੰਦੇ ਸੀ, ਸਾਡੇ ਮੈਂਟਰ ਸੀ। ਜਦੋਂ ਅਸੀਂ ਸੈੱਟ ਤੇ ਸ਼ੂਟਿੰਗ ਕਰਦੇ ਹੁੰਦੇ ਸੀ ਤਾਂ ਹਮੇਸ਼ਾ ਦੱਸਦੇ ਹੁੰਦੇ ਸੀ ਕਿ ਇਹਨਾਂ ਚੀਜ਼ਾਂ ਨੂੰ ਇੱਦਾਂ ਕੀਤਾ ਜਾਵੇ। ਫਿਲਮ ਦੇ ਵਿੱਚ ਆਪ ਆਪਣੇ ਵੱਲੋਂ ਜਿਹੜਾ ਹਿਊਮਰ ਐਡ ਕਰਦੇ ਸੀ ਕਿ ਜਦੋਂ ਉਹ ਫਿਲਮਾਂ ਆਉਂਦੀਆਂ ਸੀ ਤਾਂ ਲੋਕ ਵੀ ਉਹਨਾਂ ਦੇ ਦੀਵਾਨੇ ਹੁੰਦੇ ਸੀ। ਜਿਸ ਤਰੀਕੇ ਦੇ ਨਾਲ ਫਿਲਮਾਂ ਦੇ ਵਿੱਚ ਉਹਨਾਂ ਦੇ ਡਾਇਲੋਗ ਨੇ, ਅੱਜ ਵੀ ਉਹ ਡਾਇਲੋਗ ਲੋਕਾਂ ਦੇ ਮਨਾਂ ਦੇ ਵਿੱਚ ਜ਼ਿੰਦਾ ਨੇ, ਅੱਜ ਵੀ ਲੋਕ ਉਹ ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਪਿਆਰ ਕਰਦੇ ਨੇ। ਤੇ ਕੱਲ ਜਦੋਂ Jaswinderbhalla ਦੇ ਦੇਹਾਂਤ ਦੀ ਖਬਰ ਆਉਂਦੀ ਆ, ਹਰ ਕੋਈ ਸਦਮੇ ਦੇ ਵਿੱਚ ਹੁੰਦਾ ਹੈ। ਇਸ ਵੇਲੇ punjabiindustry ਦੇ ਵਿੱਚ ਸੋਗ ਦੀ ਲਹਿਰ ਹੈ, ਹਰ ਕਿਸੇ ਦੀਆਂ ਅੱਖਾਂ ਨਮ ਹੋ ਰਹੀਆਂ ਨੇ, ਕਿਉਂਕਿ Jaswinderbhalla ਦਾ ਇਸ ਤਰੀਕੇ ਨਾਲ ਦੁਨੀਆ ਤੋਂ ਚਲੇ ਜਾਣਾ ਕਿਸੇ ਨੂੰ ਵੀ ਹਜ਼ਮ ਨਹੀਂ ਹੋ ਰਿਹਾ। ਪਰ ਦੁਨੀਆ ਦਾ ਦਸਤੂਰ ਹੈ, ਜੋ ਆਇਆ ਹੈ ਉਸਨੇ ਜਾਣਾ ਵੀ ਹੈ। Jaswinderbhalla ਦੇ ਘਰ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ, ਹਰ ਕਿਸੇ ਦੀਆਂ ਅੱਖਾਂ ਨਮ ਹੋ ਰਹੀਆਂ ਨੇ, ਹਰ ਕੋਈ ਉਹਨਾਂ ਦੇ ਨਾਲ ਜੋ ਬਿਤਾਏ ਪਲ ਨੇ, ਉਹਨਾਂ ਦੀਆਂ ਜੋ ਯਾਦਾਂ ਨੇ, ਉਸ ਨੂੰ ਯਾਦ ਕਰਕੇ ਭਾਵੁਕ ਹੋ ਰਿਹਾ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, Jaswinderbhalla ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਹੁਣ ਵਾਇਰਲ ਹੋ ਰਹੀ ਹੈ। Jaswinderbhalla ਦੀ ਇਹ ਹਸਪਤਾਲ ਦੀ ਵੀਡੀਓ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਨੂੰ ਆਖਰੀ ਵੀਡੀਓ ਕਿਹਾ ਜਾ ਰਿਹਾ, ਪਰ ਇਹ ਜਾਣਕਾਰੀ ਜਿਹੜੀ ਹੈ ਪੁਸ਼ਟੀ ਨਹੀਂ ਕੀਤੀ ਜਾਂਦੀ ਕਿ ਇਹ ਆਖਰੀ ਵੀਡੀਓ ਹੈ ਜਾਂ ਫਿਰ ਨਹੀਂ। ਪਰ Jaswinderbhalla ਇਸ ਵੀਡੀਓ ਦੇ ਵਿੱਚ ਹਸਪਤਾਲ ਦੇ ਬੈੱਡ ਤੇ ਨੇ, ਹਸਪਤਾਲ ਦੇ ਇੱਕ ਕੁਰਸੀ ਤੇ ਬੈਠੇ ਹੋਏ ਨੇ। ਉਹਨਾਂ ਦੀ ਸਥਿਤੀ ਕਿਸ ਤਰੀਕੇ ਦੇ ਨਾਲ ਹੈ, ਇਹ ਵੀਡੀਓ ਜ਼ਰਾ ਗੌਰ ਦੇ ਨਾਲ ਦੇਖੋ। Jaswinderbhalla ਜੋ ਹਸਪਤਾਲ ਦੇ ਵਿੱਚ ਉਸ ਵੇਲੇ ਸੀਗੇ ਜਦੋਂ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਹਾਲਤ ਕਾਫੀ ਖਰਾਬ ਸੀਗੀ। ਉਹਨਾਂ ਦੀ ਸਥਿਤੀ ਜਿਹੜੀ ਹੈ ਤੁਸੀਂ ਇਸ ਹਸਪਤਾਲ ਦੇ ਵਿੱਚ ਦੇਖ ਸਕਦੇ ਹੋ। ਇੱਕ ਪਾਸੇ ਬੈੱਡ ਹੈ, ਕੁਰਸੀ ਤੇ Jaswinderbhalla ਬੈਠੇ ਹੋਏ ਨੇ, ਪਰ ਉਹਨਾਂ ਦੀ ਫੇਸ ਤੁਸੀਂ ਦੇਖੋ ਕਿੰਨਾ ਜ਼ਿਆਦਾ ਮੁਰਝਾਇਆ ਹੋਇਆ ਹੈ। ਬਿਮਾਰੀ ਦੇ ਨਾਲ ਕਾਫੀ ਸਮੇਂ ਤੋਂ ਜੂਝ ਰਹੇ ਸੀਗੇ, ਉਹਨਾਂ ਨੂੰ ਸ਼ੂਗਰ ਵੀ ਸੀਗੀ। ਇਸ ਤੋਂ ਇਲਾਵਾ ਜੋ ਜਾਣਕਾਰੀ ਸੀ ਕਿ ਬ੍ਰੇਨ ਸਟ੍ਰੋਕ ਆਂਦਾ ਹੈ, ਬ੍ਰੇਨ ਸਟ੍ਰੋਕ ਦੇ ਕਾਰਨ ਹੀ ਉਹਨਾਂ ਦੀ ਜਿਹੜੀ ਹੈ ਦੇਹਾਂਤ ਹੋ ਜਾਂਦਾ ਹੈ। Jaswinderbhalla ਜੋ ਆਪਣੀ ਕਲਾਕਾਰੀ ਦੇ ਨਾਲ, ਆਪਣੇ ਕਿਰਦਾਰ ਦੇ ਨਾਲ, ਆਪਣੀ ਜੋ ਇਨਸਾਨੀਅਤ ਉਹਨਾਂ ਦੇ ਦਿਲਾਂ ਦੇ ਵਿੱਚ ਸੀਗੀ ਉਸ ਨੂੰ ਉਸ ਕਰਕੇ ਜਾਣੇ ਜਾਂਦੇ ਸੀ। Jaswinderbhalla ਇੱਕ ਹਮੇਸ਼ਾ ਕਹਿੰਦੇ ਸੀ ਕਿ ਦੁੱਖ ਕੋਈ ਨਹੀਂ ਹੁੰਦਾ, ਦੁੱਖ ਹਮੇਸ਼ਾ ਛੋਟਾ ਉਹਨਾਂ ਦੇ ਸਾਹਮਣੇ ਲੱਗਦਾ ਸੀ, ਕਿਉਂਕਿ ਉਹ ਆਪਣੇ ਔਰੇ ਨੂੰ, ਆਪਣੇ ਆਲੇ ਦੁਆਲੇ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਹਮੇਸ਼ਾ ਹਸਾਉਂਦੇ ਸੀਗੇ। ਰੋਂਦੇ ਬੰਦੇ ਨੂੰ ਵੀ ਹਸਾਉਣ ਦੀ ਤਾਕਤ ਉਹਨਾਂ ਦੇ ਵਿੱਚ ਸੀਗੀ। ਕਈ ਫਿਲਮਾਂ, ਕੈਰੀ ਔਨ ਜੱਟਾ ਹੋਵੇ, ਦੁੱਲਾ ਭੱਟੀ ਹੋਵੇ, ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਹੋਵੇ, ਅੱਜ ਦੇ ਜ਼ਮਾਨੇ ਦੀਆਂ ਫਿਲਮਾਂ ਤੋਂ ਇਲਾਵਾ ਪੁਰਾਣੀ ਦੁੱਲਾ ਭੱਟੀ ਦੇ ਟਾਈਮ ਦੀਆਂ ਫਿਲਮਾਂ, ਹਰ ਕੋਈ ਉਹਨਾਂ ਨੂੰ ਯਾਦ ਕਰਕੇ ਰੋ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ Jaswinderbhalla ਦੀ, ਜੇਕਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਉਹਨਾਂ ਦੀ ਅਭਿਨੈ ਦਾ, ਉਹਨਾਂ ਦੀ ਅਦਾਕਾਰੀ ਦਾ ਦੀਵਾਨਾ ਸੀ। ਜਦੋਂ Jaswinderbhalla ਦੇ ਦੇਹਾਂਤ ਦੀ ਇਹ ਖਬਰ ਘਰ ਘਰ ਪਹੁੰਚਦੀ ਹੈ ਤਾਂ ਹਰ ਕੋਈ ਭਾਵੁਕ ਹੋ ਜਾਂਦਾ ਹੈ। ਤਾਂ Jaswinderbhalla ਜੋ ਇਸ ਵੇਲੇ ਸਾਡੇ ਵਿਚਕਾਰ ਨਹੀਂ ਨੇ, ਉਹਨਾਂ ਦੀਆਂ ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਨੇ। ਅੰਤਿਮ ਦਰਸ਼ਨਾਂ ਦੇ ਲਈ Jaswinderbhalla ਦੇ ਲੋਕ ਪਹੁੰਚ ਰਹੇ ਨੇ ਤੇ Jaswinderbhalla ਦੇ ਅੰਤਿਮ ਦਰਸ਼ਨ ਥੋੜੀ ਹੀ ਦੇਰ ਦੇ ਵਿੱਚ ਕਰਵਾਏ ਵੀ ਜਾਣਗੇ, ਜੋ ਉਹਨਾਂ ਦੇ ਫੈਨਸ ਹੋਣਗੇ, ਜੋ ਉਹਨਾਂ ਦੇ ਨੇੜੇ ਲੋਕ ਹੋਣਗੇ। ਜੇਕਰ ਗੱਲ ਕੀਤੀ ਜਾਵੇ, ਵੱਡੇ ਵੱਡੇ ਕਲਾਕਾਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ, ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਪਹੁੰਚ ਰਹੇ ਨੇ। ਤਾਂ Jaswinderbhalla ਕਾਮੇਡੀ ਕਿੰਗ, ਹਾਸਿਆਂ ਦੇ ਬਾਦਸ਼ਾਹ, ਜਿਨ੍ਹਾਂ ਦੇ ਕਈ ਨਾਮ ਸੀਗੇ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੰਤਿਮ ਦਰਸ਼ਨਾਂ ਦੇ ਲਈ ਇਸ ਗੱਡੀ ਨੂੰ ਤਿਆਰ ਕੀਤਾ ਜਾ ਰਿਹਾ ਹੈ।
ਜਿੱਥੇ Jaswinderbhalla ਦੇ ਅੰਤਿਮ ਦਰਸ਼ਨ ਕੀਤੇ ਜਾਣਗੇ। ਆਖਰੀ ਵਾਰ Jaswinderbhalla ਨੂੰ ਤੁਸੀਂ ਦੇਖੋਗੇ। ਇਸ ਤੋਂ ਬਾਅਦ Jaswinderbhalla ਸਿਰਫ ਯਾਦਾਂ ਦੇ ਵਿੱਚ ਹੀ ਜਿਉਂਦਾ ਰਹਿਣਗੇ। Jaswinderbhalla ਜਿਨ੍ਹਾਂ ਦੀਆਂ ਕਈ ਫਿਲਮਾਂ ਸੀ, ਕਈ ਰਿਕਾਰਡ ਸੀਗੇ, ਕਈ ਸਨਮਾਨ ਉਹਨਾਂ ਨੂੰ ਮਿਲੇ। ਇੱਕ ਅਜਿਹਾ ਕਿਰਦਾਰ ਜੋ ਕਦੇ ਭੁੱਲਿਆ ਨਹੀਂ ਜਾ ਸਕਦਾ, ਇੱਕ ਅਜਿਹੀ ਸ਼ਖਸੀਅਤ ਜਿਸ ਨੇ ਹਮੇਸ਼ਾ ਲੋਕਾਂ ਨੂੰ ਜਿਉਣਾ ਸਿਖਾਇਆ, ਪੰਜਾਬ ਪੰਜਾਬੀਆਂ ਦਾ ਮਾਣ ਵਧਾਇਆ। ਹਮੇਸ਼ਾ ਕਦੇ ਕਿਸੇ ਕੰਟਰੋਵਰਸੀ 'ਚ ਉਹਨਾਂ ਨੂੰ ਨਹੀਂ ਵੇਖਿਆ ਗਿਆ। ਹਮੇਸ਼ਾ ਜ਼ਿੰਦਗੀ ਜਿਉਣ ਦਾ ਸਬਕ ਲੋਕਾਂ ਨੂੰ ਸਿਖਾਇਆ। ਜੋ ਨਾਲ ਅਦਾਕਾਰ ਹੁੰਦੇ ਸੀ ਉਹਨਾਂ ਨੂੰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਐਕਟਿੰਗ ਕੀਤੀ ਜਾਵੇ। ਛਣਕਾਟਾ ਤੋਂ ਲੈ ਕੇ ਕਈ ਫਿਲਮਾਂ ਜਿਹੜੀਆਂ ਉਹਨਾਂ ਨੇ ਕੀਤੀਆਂ। ਉਹਨਾਂ ਦੇ ਜੋ ਦੋਸਤ ਨੇ ਉਹਨਾਂ ਦਾ ਫਿਲਹਾਲ ਖੁਦ ਨੂੰ ਸੰਭਾਲਣਾ ਔਖਾ ਹੋ ਰਿਹਾ ਹੈ। ਤਾਂ Jaswinderbhalla ਦੇ ਇੱਕ ਘਰ ਦੀਆਂ ਤਸਵੀਰਾਂ ਲਗਾਤਾਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਜਿੱਥੇ Jaswinderbhalla ਦੇ ਅੰਤਿਮ ਦਰਸ਼ਨਾਂ ਦੇ ਲਈ ਲੋਕ ਵੀ ਪਹੁੰਚ ਰਹੇ ਨੇ। ਕਿਸ ਤਰੀਕੇ ਦੇ ਨਾਲ ਘਰ ਦੇ ਬਾਹਰ ਜਿਹੜੇ ਨੇ ਇਹ ਲੋਕ ਇਕੱਠੇ ਹੋਏ ਨੇ। ਥੋੜੀ ਹੀ ਦੇਰ ਦੇ ਵਿੱਚ ਉਹਨਾਂ ਦੇ ਫੈਨਸ ਹੋਣਗੇ, ਰਿਸ਼ਤੇਦਾਰ ਹੋਣਗੇ, ਸਾਥੀ ਕਲਾਕਾਰ ਹੋਣਗੇ ਜਿਨ੍ਹਾਂ ਨੇ ਉਹਨਾਂ ਦੇ ਨਾਲ ਸਕਰੀਨ ਸ਼ੇਅਰ ਕੀਤੀ ਆ, ਉਹ ਇੱਥੇ ਪਹੁੰਚਣਗੇ। ਬੀਤੇ ਦਿਨ ਵੀ ਜਦੋਂ Jaswinderbhalla ਦੇ ਦੇਹਾਂਤ ਦੀ ਖਬਰ ਆਉਂਦੀ ਹੈ ਤੇ ਕਈ ਕਲਾਕਾਰ ਜਿਹੜੇ ਨੇ ਉੱਥੇ ਪਹੁੰਚਦੇ ਨੇ ਪਰਿਵਾਰ ਦਾ ਦੁੱਖ ਵੰਡਾਉਣ ਦੇ ਲਈ। ਪੁਖਰਾਜ ਜੋ ਉਹਨਾਂ ਦੇ ਪੁੱਤ ਨੇ, ਉਹਨਾਂ ਦਾ ਵੀ ਖੁਦ ਨੂੰ ਸੰਭਾਲਣਾ ਉਸ ਵੇਲੇ ਔਖਾ ਹੋ ਰਿਹਾ ਸੀ, ਕਿਉਂਕਿ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ। ਇੱਕ ਪੁੱਤ ਦੇ ਲਈ ਇਸ ਤੋਂ ਵੱਧ ਮਾੜਾ ਹੋਰ ਕੀ ਹੋ ਸਕਦਾ ਹੈ? ਪੈਂਹਠ ਸਾਲ ਮਹਿਜ਼ ਉਮਰ ਸੀ Jaswinderbhalla ਦੀ, ਜਿਨ੍ਹਾਂ ਨੂੰ ਬ੍ਰੇਨ ਸਟ੍ਰੋਕ ਆਂਦਾ ਹੈ ਅਤੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ।